ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਿਊਜ਼ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਆਏ ਹਾਂ, ਜਿਹੜੀ ਆਪਣੀ ਸਰਕਾਰ ਨੇ ਝੋਨੇ ਦੀ ਲਵਾਈ ਦੇ ਤਰੀਕਾਂ ਦੀ ਐਡਵਾਈਜ਼ਰੀ ਜਾਰੀ ਕੀਤੀ ਸੀ ਬਈ ਕਿਹੜੇ ਸ਼ਹਿਰ ਦੇ ਵਿੱਚ ਕਿੰਨੇ ਤਰੀਕ ਤੋਂ ਜੀਰੀ ਆਪਣਾ ਝੋਨਾ ਲਾਉਣਾ ਹੈ ਤੇ ਕਿਹੜੇ ਦੇ ਵਿੱਚ ਕਿੰਨੇ ਤੋਂ ਲਾਉਣਾ ਹੈ, ਆਪਾਂ ਲੈ ਕੇ ਆਏ ਹਾਂ। ਇਹਦੇ ਵਿੱਚ ਤਿੰਨ ਕੈਟਾਗਰੀ ਦੇ ਵਿੱਚ ਸਰਕਾਰ ਨੇ ਐਲਾਨ ਕਰੇ ਤੇ ਤਿੰਨ ਤਰੀਕਾਂ, ਜਿਹਦੇ 'ਚ ਬੜਾ ਸਭ ਤੋਂ ਜਿਹੜੀ DSR ਸਿੱਧੀ ਬਿਜਾਈ ਹੁੰਦੀ ਹੈ ਉਹ, ਤੇ ਦੂਜਾ ਨਹਿਰੀ ਪਾਣੀ, ਜਿਹੜਾ ਆਪਣਾ ਨਹਿਰ ਵਾਲਾ ਪਾਣੀ ਜਿਹੜੇ ਭਰਾਵਾਂ ਨੂੰ ਲੱਗਦਾ ਹੈ, ਆਪਣੇ ਸੂਇਆਂ ਰਾਹੀਂ ਪਾਣੀ ਆਉਂਦਾ ਏ, ਤੇ ਤੀਜੀ ਆਪਣੀ ਜਿਹੜੀ ਆਮ ਜਿਹੜੀ ਲਾਈਟ ਆਉਂਦੀ ਆ, ਆਪਣੇ ਕਨੈਕਸ਼ਨ ਲੱਗੇ ਹੋਏ ਨੇ ਆਪਣੇ ਟਿਊਬਵੈੱਲ ਦੇ ਬਿਜਲੀ ਵਾਲੇ, ਉਹਨਾਂ ਦੀ। ਤੇ ਸਭ ਤੋਂ ਪਹਿਲਾਂ ਜਿਹੜੀ ਤਰੀਕ ਕਰੀ ਗਈ ਜੀ, ਸਰਕਾਰ ਵੱਲੋਂ ਕੱਢੀ ਗਈ ਸੀ, ਉਹ ਹੈਗੀ ਜੀ ਸਿੱਧੀ ਬਿਜਾਈ ਦੀ, ਜਿਹੜੀ ਆਪਣੇ DSRM machine ਨਾਲ ਸਿੱਧੀ ਬਿਜਾਈ ਹੁੰਦੀ ਹੈ। ਇਹ ਜਿਹੜੀ ਤਰੀਕ ਜਾਰੀ ਕਰੀ ਗਈ ਜੀ ਆਪਣੀ ਪੰਜਾਬ ਸਰਕਾਰ ਵੱਲੋਂ, ਉਹ ਹੈਗੀ ਜੀ 15 ਮਈ 2024 ਨੂੰ ਇਹਦੀ ਸ਼ੁਰੂਆਤੀ ਡੇਟ ਤੀ ਔਰ 31 ਮਈ ਤੱਕ ਸਿੱਧੀ ਬਿਜਾਈ ਹੋਣੀ ਤੀ। 8 ਘੰਟੇ ਰੋਜ਼ਾਨਾ ਜਿਹੜੀ ਬਿਜਲੀ ਦਈ ਗਈ, ਤੁਹਾਨੂੰ ਪਤਾ ਆਪਣੇ ਚੱਲਦੀ ਵੀ ਰਹੀ ਆ। ਫਿਰ 31 ਮਈ ਤੋਂ ਬਾਅਦ ਇਹ ਬਿਜਲੀ ਜਿਹੜੀ ਆਪਣੀ ਲਾਈਟ ਆ ਖੇਤਾਂ ਵਾਲੀ, ਉਹ ਘਟੀ ਆ, ਬੜਾ 8 ਘੰਟੇ ਪ੍ਰੋਪਰ ਚੱਲਦੀ ਰਹੀ ਹੈ। ਖੈਰ ਕਿ ਪੰਜਾਬ ਦੇ ਵਿੱਚ ਕਾਫੀ ਇਲਾਕਿਆਂ ਦੇ ਵਿੱਚ ਸਿੱਧੀ ਬਿਜਾਈ ਹੋਈ ਹੈ। ਆਪਣੇ ਵੀ ਕੱਲ੍ਹ ਅਸੀਂ ਜਾ ਕੇ ਆਏ ਹਾਂ ਮੇਰੇ ਸਹੁਰਿਆਂ ਕਨੀ, ਉੱਧਰ ਆਪਣੇ ਪਟਿਆਲੇ ਤੋਂ ਅੱਗੇ ਨੂੰ ਕਈ ਕਿੱਲੇ ਸਿੱਧੀ ਬਿਜਾਈ ਦੇ ਕਰੇ ਹੋਏ ਨੇ ਬੰਦੇ ਨੇ, ਐਨ ਕਣਕ ਵਾਂਗ ਚੰਗੀ ਐਡੀ ਐਡੀ, ਲਗਭਗ 6-6 ਇੰਚ ਦਾ ਜਿਹੜਾ ਝੋਨਾ ਏ, ਉਹ ਉੱਥੇ ਉਹਨਾਂ ਦਾ ਵੀ ਹੋਇਆ ਬਾਈ। ਆਪਾਂ ਨੇ ਪਰਸੋਂ ਨੂੰ ਫੇਰ ਜਾਣਾ ਤੇ ਆਪਾਂ ਉਹਦੀ ਤੁਹਾਡੇ ਕੋਲ ਵੀਡੀਓ ਵੀ ਸਾਂਝੀ ਕਰਾਂਗੇ। ਜੇਕਰ ਆਪਾਂ ਨੂੰ ਉੱਥੇ ਬਾਈ ਮਿਲਦਾ ਜਿਹਦੀ ਬੀਜੀ ਹੋਈ ਹੈ, ਉਹਦਾ ਵੀ ਆਪਾਂ ਵੇਰਵਾ ਲੈ ਕੇ ਤੁਹਾਡੇ ਲਈ ਇਹਦੀ ਪੂਰੀ ਵੀਡੀਓ ਵੀ ਕਿੰਨੇ ਤਰੀਕ ਨੂੰ ਬੀਜੀ ਹੈ, ਕਿੰਨੇ ਕਿਲੋ ਬੀਜ ਪਾਇਆ ਤੇ ਕੀ ਕੀ ਖਾਦਾਂ ਪਾਈਆਂ ਨੇ, ਉਹ ਵੀ ਆਪਾਂ ਲੈ ਕੇ ਆਵਾਂਗੇ। ਤੇ ਦੂਜੀ ਜਿਹੜੀ ਤਰੀਕ ਆਪਣੀ ਜਾਰੀ ਕਰੀ ਗਈ ਹੈ ਪੰਜਾਬ ਸਰਕਾਰ ਵੱਲੋਂ, ਉਹ ਹੈਗਾ ਜੀ ਨਹਿਰੀ ਪਾਣੀ ਜਿਹਨਾਂ ਨੂੰ ਲੱਗਦਾ ਹੈ ਮੇਰੇ ਭਰਾਵਾਂ ਦੇ ਖੇਤਾਂ ਨੂੰ, ਆਪਣੇ ਸੂਇਆਂ ਖਾਲਾਂ ਰਾਹੀਂ ਜਿਨ੍ਹਾਂ ਦੇ ਪਾਣੀ ਆਉਂਦਾ ਏ। ਇਹ ਕਰੀ ਗਈ ਜੀ 11 ਤਰੀਕ, 11 ਜੂਨ 2024। ਫਿਰ ਆਪਣੀ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ, ਆਪਾਂ ਇਹ ਕਰਕੇ ਮਾਫੀ ਚਾਹੁੰਦੇ ਹਾਂ, ਕਿਉਂਕਿ ਜਿਹੜੀ ਤਰੀਕ ਆ ਉਹ 11 ਮਈ ਨੂੰ ਇਹ ਸਰਕਾਰ ਨੇ ਐਲਾਨ ਕਰਤੇ ਨੇ, 11 ਮਈ ਨੂੰ ਤਰੀਕਾਂ ਦਾ ਐਲਾਨ, ਪਰ ਆਪਣੇ ਵੀਡੀਓ ਸ਼ਡਿਊਲ ਤੇ ਆਉਣੀਆਂ ਆਈਆਂ, ਉਹਦੇ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ।
ਉਹਦੇ ਲਈ ਆਪਾਂ ਚਲੋ ਮਾਫੀ ਚਾਹੁੰਦੇ ਹਾਂ। ਅੱਗੇ ਤੋਂ ਆਪਾਂ ਟਾਈਮ ਟਾਈਮ ਵੀਡੀਓ ਤੁਹਾਡੇ ਨਾਲ ਲੈ ਕੇ ਆਇਆ ਕਰਾਂਗੇ, ਸਾਂਝੀ ਕਰਿਆ ਕਰਾਂਗੇ। ਇਹਦੇ ਵਿੱਚ ਜਿਹੜੇ ਇਲਾਕੇ ਆਉਂਦੇ ਤੇ ਨਹਿਰੀ ਪਾਣੀ ਵਾਲੇ, ਜਿਹਨਾਂ ਨੂੰ ਨਹਿਰੀ ਪਾਣੀ ਲੱਗਦਾ ਹੈ, ਉਹ ਹੈਗੇ ਨੇ ਜੀ ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ ਅਤੇ ਫਿਰੋਜ਼ਪੁਰ, ਤੇ ਨਾਲ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਜਿਹੜੀ ਕੰਡੇ ਦੀ ਤਾਰ ਦੇ ਪਾਰ ਵਾਲੀਆਂ ਜ਼ਮੀਨਾਂ ਨੇ, ਤੇ ਜਿਹੜੇ ਆਪਣੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਆਪਣੀ ਅੰਤਰਰਾਸ਼ਟਰੀ ਸਰਹੱਦ ਆਉਂਦੀ ਹੈ, ਉਹਦੇ ਵਿੱਚ ਜ਼ਮੀਨਾਂ ਨੇ, ਉਹਨਾਂ ਨੂੰ ਤੁਹਾਨੂੰ ਪਤਾ ਵੀ ਉੱਧਰ ਦਰਿਆ ਕਰਕੇ ਨਹਿਰੀ ਪਾਣੀ ਲੱਗਦਾ ਏ, ਪਾਣੀ ਖੁੱਲ੍ਹਾ ਆਉਂਦਾ ਏ। ਉਹਨਾਂ ਨੂੰ 11 ਜੂਨ ਦਾ ਐਲਾਨ ਕਰਿਆ ਗਿਆ ਤਾ। ਇਹਨਾਂ ਨੂੰ ਆਪਣਾ 11 ਜੂਨ ਤੋਂ ਲੈ ਕੇ ਫਸਲ ਪੱਕਣ ਤੱਕ ਪਾਣੀ ਰੋਜ਼ ਦੀ ਰੋਜ਼ 8 ਘੰਟੇ ਰੋਜ਼ਾਨਾ ਪਾਣੀ ਦੇਣ ਦਾ ਐਲਾਨ ਕੀਤਾ ਗਿਆ ਤਾ ਸਰਕਾਰ ਵੱਲੋਂ। ਤੇ ਤੀਜੀ ਕੈਟੇਗਰੀ ਦੇ ਵਿੱਚ ਆਉਂਦੇ ਨੇ ਜੀ ਆਪਣੇ ਟਿਊਬਵੈੱਲ ਜਿਹੜੇ ਸਮਰਸੀਬਲ, ਆਪਣੇ ਜਿਹਨਾਂ ਨੂੰ ਕਨੈਕਸ਼ਨ ਮਿਲੇ ਹੋਏ ਨੇ, ਲੱਗੇ ਹੋਏ ਨੇ ਭਰਾਵਾਂ ਨੂੰ, ਉਹਨਾਂ ਨੂੰ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੰਦੇ ਜਿਹੜੇ ਜਿਹੜੇ ਆਪਣੇ ਐਲਾਨ ਕਰਿਆ ਗਿਆ ਹੈ। ਇਹ ਕਰਿਆ ਜੀ 15 ਜੂਨ ਤੋਂ 2024 ਤੋਂ। ਇਹਦੇ ਵਿੱਚ ਆਉਂਦੇ ਨੇ ਮੋਗਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, SAS Nagar, Mohali, Rupnagar, Ludhiana, Kapurthala, Jalandhar, Hoshiarpur, Shaheed Bhagat Singh Nagar, Nawanshahr, Tarn Taran, Amritsar, Gurdaspur ਅਤੇ ਪਠਾਨਕੋਟ। ਇਹਨਾਂ ਇਲਾਕਿਆਂ ਦੇ ਵਿੱਚ ਨਹਿਰੀ ਪਾਣੀ ਅਤੇ ਆਪਣੇ ਜਿਹੜੇ ਕਨੈਕਸ਼ਨ ਆਉਂਦੇ, ਲਾਈਟ ਆਉਂਦੀ ਆਪਣੇ ਕਨੈਕਸ਼ਨਾਂ ਰਾਹੀਂ, ਟਿਊਬਵੈੱਲਾਂ ਰਾਹੀਂ, ਇਹਨਾਂ ਨੂੰ ਵੀ 8 ਘੰਟੇ ਰੋਜ਼ਾਨਾ ਆਪਣੇ ਇਲੈਕਟ੍ਰੀਸਿਟੀ ਤੇ ਨਹਿਰਾਂ ਦਾ ਪਾਣੀ ਦੇਣ ਦਾ 15 ਜੂਨ ਤੋਂ ਐਲਾਨ ਕੀਤਾ ਗਿਆ ਤਾ ਆਪਣਾ ਪੰਜਾਬ ਸਰਕਾਰ ਵੱਲੋਂ। ਇਹ ਨੇ ਜੀ ਆਪਣੇ ਪੰਜਾਬ ਦੇ ਜਿਹੜੇ ਇਲਾਕੇ ਜਿਹੜੇ ਆਪਣੇ ਜਿੱਥੇ ਐਡਵਾਈਜ਼ਰੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਸੀ, ਜਿਹੜੇ ਕਿ ਆਪਾਂ ਤੁਹਾਨੂੰ ਦੱਸੀ। ਬਾਕੀ ਤੁਸੀਂ ਵੀ ਕਮੈਂਟ ਦੇ ਵਿੱਚ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਇਲਾਕੇ ਦੇ ਵਿੱਚ ਤੁਹਾਡੇ ਆਪਣਾ, ਤੁਸੀਂ ਕਿਹੜੇ ਇਲਾਕੇ ਤੋਂ, ਜਿਹੜੇ ਆਪਣੇ ਦੇਖਣ ਵਾਲੇ ਭਰਾ ਨੇ, ਤੇ ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਕੁ ਐਤਕੀ ਆਪਣੀ DSR ਨਾਲ ਸਿੱਧੀ ਬਿਜਾਈ ਹੋਈ ਹੈ। ਕਿਉਂਕਿ ਸਾਡੇ ਤਾਂ ਇੱਧਰ ਪੰਜਾਬ ਦੇ ਵਿੱਚ ਆਪਾਂ ਘੁੰਮਦੇ ਫਿਰਦੇ ਰਹਿੰਦੇ ਹਾਂ। ਆਪਣਾ ਇੱਧਰ ਬਰਨਾਲੇ ਏਰੀਏ ਦੇ ਵਿੱਚ ਇੱਧਰ ਨੂੰ ਕਾਫੀ ਪਿੰਡ ਨੇ ਜਿਹਨਾਂ ਦੀ ਸਿੱਧੀ ਬਿਜਾਈ ਕਰੀ ਗਈ ਹੈ। ਬਾਕੀ ਆਪਾਂ ਵੀ ਤੁਹਾਨੂੰ ਇੱਧਰ ਦੇਵੀਗੜ੍ਹ ਨੂੰ ਵੀ ਕਈ ਇਲਾਕੇ ਹੈਗੇ ਨੇ ਜਿੱਥੇ ਕਈ ਭਰਾਵਾਂ ਨੇ 5-5, 10-10 ਕਿੱਲੇ ਵੀ ਸਿੱਧੀ ਬਿਜਾਈ ਦੇ ਕਰੇ ਨੇ। ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਕੋਲ ਪਰਸੋਂ ਨੂੰ ਆਪਾਂ ਨੇ ਜਾਣਾ ਏ ਤੇ ਆਪਾਂ ਪਰਸੋਂ ਸ਼ਾਮ ਨੂੰ 6 ਵਜੇ ਤੁਹਾਡੇ ਕੋਲ ਵੀਡੀਓ ਜਿਹੜੀ ਆ ਸਿੱਧੀ ਬਿਜਾਈ ਦੀ ਸ਼ਾਮ ਨੂੰ 6 ਵਜੇ ਸਾਂਝੀ ਹੋ ਜਾਊਗੀ। ਬਾਕੀ ਅਸੀਂ ਆਪਣੀ ਵੀਡੀਓ ਜਿਹੜੀ ਤੇ ਆਪਾਂ ਤੁਹਾਡੇ ਕੋਲ ਸਾਂਝੀ ਕੀਤੀ ਆਪਣਾ ਪੰਜਾਬ ਦੇ ਵਿੱਚ ਝੋਨਾ ਲਾਉਣ ਦੇ ਸੰਬੰਧਿਤ। ਬਾਕੀ ਤੁਸੀਂ ਕਮੈਂਟ ਦੇ ਵਿੱਚ ਕਮੈਂਟ ਕਰਕੇ ਦੱਸਿਓ ਜੀ ਬਈ ਕਿਹੜੇ ਕਿਹੜੇ ਏਰੀਏ ਝੋਨੇ ਲਾ ਰਹੇ ਹੋ, ਸਿੱਧੀ ਬਿਜਾਈ ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਕੁ ਹੋ ਰਹੀ ਹੈ ਤੇ ਤੁਹਾਡਾ ਜਿਹੜਾ ਇਲਾਕਾ ਏ ਉਹ ਆਪਣਾ ਨਹਿਰੀ ਪਾਣੀ ਆਉਂਦਾ ਜਾਂ ਨਹੀਂ ਆਉਂਦਾ ਤੁਹਾਡੇ, ਬਾਕੀ ਤੁਸੀਂ ਕਿਹੜੇ ਇਲਾਕੇ ਦੇ ਵਿੱਚ ਆਉਂਦੇ ਹੋ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ। ਜੇ ਤੁਸੀਂ ਦੇਖ ਰਹੇ ਹੋ ਫੇਸਬੁੱਕ ਪੇਜ ਤੇ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ, ਆਪਣਾ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਓ, ਉਹਦੇ ਵੀ ਆਪਾਂ ਤੁਹਾਡੇ ਨਾਲ ਲਗਾਤਾਰ ਅਪਡੇਟ ਤੇ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹਾਂ। ਬਾਕੀ ਧੰਨਵਾਦ ਜੀ, ਦਿਓ ਇਜਾਜ਼ਤ।